ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ।
ਸ਼ਹਿਰ ਧਾਰੀਵਾਲ ਬੱਸ ਸਟੈਂਡ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਵਾਈਸ ਆਫ ਧਾਰੀਵਾਲ ਦੀ ਟੀਮ ਦੇ ਵੱਲੋਂ ਪੰਦਰਾਂ ਅਗਸਤ ਆਜ਼ਾਦੀ ਦਿਵਸ ਬੜੀ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਗਿਆ। ਧਾਰੀਵਾਲ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਧਾਰੀਵਾਲ ਇਲਾਕੇ ਦੀਆਂ ਸਮੂਹ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਜਥੇਬੰਦੀਆਂ ਦੇ ਵੱਲੋਂ ਉਨਾਸੀਵਾਂ ਆਜ਼ਾਦੀ ਦਿਹਾੜਾ ਵੀ ਮਨਾਇਆ ਗਿਆ, ਜਿਸ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਡਾਕਟਰ ਕਮਲਜੀਤ ਸਿੰਘ ਕੇਜੇ ਵੱਲੋਂ ਨਿਭਾਈ ਗਈ। ਇਸ ਮੌਕੇ ਤੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀ ਵੀ ਮੌਜੂਦ ਸਨ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਵਾਈਸ ਆਫ ਧਾਰੀਵਾਲ ਦੀ ਟੀਮ ਦੇ ਵੱਲੋਂ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਆਜ਼ਾਦੀ ਦਿਵਸ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਵਾਰ ਵੀ ਡਾਕਟਰ ਕਮਲਜੀਤ ਸਿੰਘ ਕੇਜੇ ਦੇ ਪ੍ਰਬੰਧਾਂ ਹੇਠ ਵਾਈਸ ਆਫ ਧਾਰੀਵਾਲ ਦੀ ਟੀਮ ਦੇ ਵੱਲੋਂ ਇਹ ਆਜ਼ਾਦੀ ਦਿਹਾੜਾ ਮਨਾਇਆ ਗਿਆ। ਇਸ ਮੌਕੇ ਤੇ ਮੁਖਦੇਵ ਸਿੰਘ ਆਲੋਵਾਲ, ਮੀਡੀਆ ਇੰਚਾਰਜ, ਜ਼ਿਲ੍ਹਾ ਗੁਰਦਾਸਪੁਰ, ਆਮ ਆਦਮੀ ਪਾਰਟੀ ਮੌਜੂਦ ਰਹੇ।
ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ, ਚੇਅਰਮੈਨ ਵਾਇਸ ਆਫ ਧਾਰੀਵਾਲ। ਅੱਜ ਵਾਇਸ ਆਫ ਧਾਰੀਵਾਲ ਦੀ ਟੀਮ ਅਤੇ ਧਾਰੀਵਾਲ ਸ਼ਹਿਰ ਦੀਆਂ ਵੱਖ-ਵੱਖ ਸਮਾਜਿਕ ਜਥੇਬੰਦੀਆਂ, ਧਾਰਮਿਕ ਤੇ ਰਾਜਨੀਤਿਕ ਜਥੇਬੰਦੀਆਂ ਨੇ ਇਕੱਠੇ ਹੋ ਕੇ ਧਾਰੀਵਾਲ ਦੇ ਬਹੁਤ ਹੀ ਫੇਮਸ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਝੰਡਾ ਲਹਿਰਾਇਆ ਹੈਗਾ, ਜਸ਼ਨ ਆਜ਼ਾਦੀ ਮਨਾ ਰਹੇ ਹੈਗੇ ਆ। ਸਾਰਿਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਅਸੀਂ ਹਰ ਸਾਲ ਆਜ਼ਾਦੀ ਦਿਵਸ ਮਨਾਉਂਦੇ ਹਾਂ ਔਰ ਅਸੀਂ ਅ, ਬੇਨਤੀ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਅਸੀਂ ਜਿਹੜੇ ਸਾਡੇ ਸ਼ਹੀਦ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ, ਉਹਨਾਂ ਨੂੰ ਯਾਦ ਕਰਦੇ ਹਾਂ, ਸ਼ਹੀਦ ਫੌਜੀਆਂ ਨੂੰ ਯਾਦ ਕਰਦੇ ਜਿਹੜੇ ਸਾਡੀ ਆਜ਼ਾਦੀ ਨੂੰ ਮੇਨਟੇਨ ਕਰ ਰਹੇ ਨੇ। ਔਰ ਅਸੀਂ ਜਿਹੜੀ ਸਾਡੀ ਜ਼ਿੰਮੇਵਾਰੀ ਹੈ, ਉਹ ਅਸੀਂ ਵੀ ਨਿਭਾਉਣੀ ਹੈਗੀ। ਅਸੀਂ ਭਾਰਤ ਦੇਸ਼ ਨੂੰ ਅੱਗੇ ਲਿਜਾਣ ਦੇ ਵਿੱਚ ਆਪਣਾ ਜੋ ਵਗਦਾ ਬਣਦਾ ਜਿਹੜਾ ਯੋਗਦਾਨ ਹੈਗਾ, ਉਹ ਪਾਉਣਾ ਹੈਗਾ, ਤਾਂ ਜੀ ਭਾਰਤ ਦੇਸ਼ ਜਿਹੜਾ ਵਿਕਾਸ ਦੇ ਰਾਹ ਤੇ ਦੁਨੀਆ ਦਾ ਨੰਬਰ ਇੱਕ ਦੇਸ਼ ਬਣੇ। ਸਾਰਿਆਂ ਨੂੰ ਇੱਕ ਵਾਰੀ ਫਿਰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਇਨਕਲਾਬ!
ਮੈਂ ਮੁਖਦੇਵ ਸਿੰਘ ਆਲੋਵਾਲ, ਮੁੱਖ ਬੁਲਾਰਾ, ਆਮ ਆਦਮੀ ਪਾਰਟੀ ਗੁਰਦਾਸਪੁਰ। ਅੱਜ ਉਨਾਸੀਵੇਂ ਸੁਤੰਤਰਤਾ ਦਿਹਾੜੇ ਉੱਤੇ ਮੈਂ ਪੂਰੇ ਭਾਰਤ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਤੇ ਕਾਮਨਾ ਕਰਦਾ ਹਾਂ ਕਿ ਸਾਡਾ ਦੇਸ਼ ਤੇ ਦੇਸ਼ ਵਾਸੀ ਦਿਨ ਦੁੱਗਣੀ ਤੇ ਰਾਤ ਚੁੱਗਣੀ ਤਰੱਕੀ ਕਰਨ। ਜਿਹੜੇ ਸਾਡੇ ਸ਼ਹੀਦਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਯੋਗਦਾਨ ਪਾਇਆ ਸੀ, ਉਹਨਾਂ ਦੇ ਜਿਹੜੇ ਬਾਕੀ ਰਹਿੰਦੇ ਵੀ ਸੁਪਨੇ ਆ, ਇਸੇ ਤਰ੍ਹਾਂ ਹੀ ਸਾਰੇ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਰਾਜਨੀਤਿਕ ਜਥੇਬੰਦੀਆਂ ਦੇ ਸਾਰੇ ਆਗੂ ਅਸੀਂ ਰਲ ਮਿਲ ਕੇ ਇਹਦੇ 'ਚ ਯੋਗਦਾਨ ਪਾਈਏ ਤੇ ਆਪਣੇ ਦੇਸ਼ ਨੂੰ ਜਿਹੜਾ ਆ ਪੂਰੇ ਵਰਲਡ ਵਿੱਚ ਸਭ ਤੋਂ ਅੱਗੇ ਲੈ ਕੇ ਆਈਏ। ਸੋ ਫੇਰ ਇੱਕ ਵਾਰ ਮੈਂ ਧੰਨਵਾਦ ਕਰਦਾ ਵਾਂ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਅੱਜ ਪੂਰੇ ਜੋਸ਼ੋ ਖਰੋਸ਼ ਨਾਲ ਆਜ਼ਾਦੀ ਦਿਹਾੜੇ ਨੂੰ ਮਨਾ ਰਹੇ ਆ ਤੇ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਆ। ਇਨਕਲਾਬ ਜਿੰਦਾਬਾਦ, ਭਾਰਤ ਮਾਤਾ ਕੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਉਨਾਸੀਵੇਂ ਸੁਤੰਤਰਤਾ ਦਿਵਸ ਦੀ ਮੈਂ ਪ੍ਰਧਾਨ ਨਗਰ ਕੌਂਸਲ ਧਾਰੀਵਾਲ ਤੇ ਵਾਇਸ ਆਫ ਧਾਰੀਵਾਲ ਦਾ ਮੈਂਬਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਤੁਸੀਂ ਜਾਣਦੇ ਹੋ ਕਿ ਅੱਜ ਤੋਂ ਅਠੱਤਰ ਸਾਲ ਪਹਿਲਾਂ ਸਾਡਾ ਦੇਸ਼ ਅੰਗਰੇਜ਼ਾਂ ਦੀ ਗੁਲਾਮੀ ਤੋਂ ਪੂਰਨ ਤੌਰ ਤੇ ਆਜ਼ਾਦ ਹੋਇਆ ਸੀ। ਅਸੀਂ ਅੱਜ ਵਾਇਸ ਆਫ ਧਾਰੀਵਾਲ ਦੀ ਟੀਮ ਧਾਰੀਵਾਲ ਦੇ ਵਿੱਚ ਭਗਤ ਸਿੰਘ ਚੌਂਕ ਤੇ ਹਰ ਵਾਰੀ ਝੰਡਾ ਲਹਿਰਾਉਂਦੇ ਹਾਂ ਤੇ ਆਪਣੇ ਜਿਹੜੇ ਸੈਨਾਨੀ ਆ ਉਹਨਾਂ ਨੂੰ ਸਲਾਮੀ ਦਿੰਦੇ ਆ। ਤੇ ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਵੀ ਅਸੀਂ ਸਾਰੇ ਰਲ ਕੇ ਦੇਸ਼ ਵਾਸੀ ਤੇ ਆਪਣੇ ਇਲਾਕਾ ਨਿਵਾਸੀ ਇਕੱਠੇ ਹੋ ਕੇ ਉਹਨਾਂ ਦੀ ਸੁਤੰਤਰਤਾ ਸੈਨਾਨੀਆਂ ਦੀ ਯਾਦ ਵਿੱਚ ਅਸੀਂ ਧਾਰੀਵਾਲ ਸ਼ਹਿਰ ਨੂੰ ਤੇ ਆਪਣੇ ਭਾਰਤ ਦੇਸ਼ ਨੂੰ ਅੱਗੇ ਲੈ ਕੇ ਜਾਈਏ। ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਅਸੀਂ ਜਿਹੜਾ ਹੁਣ ਸਾਡੇ ਨਸ਼ੇ ਦਾ ਜਿਹੜਾ ਦੌਰ ਚੱਲਿਆ ਵਾ, ਉਹਨੂੰ ਅਸੀਂ ਸਾਰੇ ਇਕੱਠੇ ਹੋ ਕੇ, ਜਿਸ ਤਰ੍ਹਾਂ ਸਾਡੀ ਸਰਕਾਰ ਨੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਛੇੜੀ ਹੈ, ਉਹਦੇ 'ਚ ਅਸੀਂ ਸਾਰੇ ਸਾਥ ਦਈਏ, ਅਸੀਂ ਸਰਕਾਰ ਦਾ ਸਾਥ ਦਈਏ, ਪੰਜਾਬ ਪੁਲਿਸ ਦਾ ਸਾਥ ਦਈਏ, ਤਾਂ ਕਿ ਜਿਹੜੇ ਨੌਜਵਾਨ ਸਾਡੇ ਨਸ਼ੇ ਦੇ ਵਿੱਚ ਪਏ ਦੇ ਨੇ ਉਹਨਾਂ ਨੂੰ ਅਸੀਂ ਨਸ਼ਾ ਰਹਿਤ ਬਣਾਈਏ। ਆਪਣਾ ਜਿਹੜਾ ਇਲਾਕਾ ਵਾ ਉਹਦੇ ਵਿੱਚ ਜੇ ਕੋਈ ਵੀ ਬੱਚਾ ਸਾਡਾ ਕੋਈ ਨਸ਼ਾ ਕਰਦਾ ਵਾ, ਉਹਨਾਂ ਨੂੰ ਅਸੀਂ ਸਮਝਾਈਏ ਅਤੇ ਜੇ ਉਹਦੇ ਜਿਹੜੇ ਹਸਪੀਟਲ ਬਣੇ ਆ ਉਹਦੇ ਵਿੱਚ ਭਰਤੀ ਕਰਾਈਏ। ਜੇ ਕੋਈ ਨਸ਼ਾ ਵੇਚਦਾ ਵਾ ਉਹਨੂੰ ਅਸੀਂ ਪੁਲਿਸ ਦੇ ਹਵਾਲੇ ਕਰੀਏ। ਅਸੀਂ ਕਿਸੇ ਵੀ ਨਸ਼ੇ ਵੇਚਣ ਵਾਲੇ ਦਾ ਸਾਥ ਨਾ ਦਈਏ। ਅਸੀਂ ਪ੍ਰਣ ਕਰੀਏ ਵੀ ਅਸੀਂ ਇਸ ਤਰ੍ਹਾਂ ਹੀ ਆਪਣੇ ਇਲਾਕੇ ਨੂੰ, ਆਪਣੇ ਦੇਸ਼ ਨੂੰ ਅੱਗੇ ਲੈ ਸਕੇ ਜਾ ਸਕਦੇ ਹਾਂ ਜੇ ਅਸੀਂ ਇਹ ਬੱਚਿਆਂ ਨੂੰ ਅੱਛੇ ਰਾਹ ਤੇ ਲੈ ਕੇ ਜਾਈਏ।
ਮੈਂ Sir Charan Singh Chahal, S P retired, senior vice ਪ੍ਰਧਾਨ ਵਾਇਸ ਆਫ ਧਾਰੀਵਾਲ। ਅੱਜ ਸਾਡੇ ਸਾਰਿਆਂ ਹੀ ਵਾਸਤੇ ਬਹੁਤ ਇੱਕ ਸੁਭਾਗਾ ਦਿਨ ਵਾ ਕਿ ਅਸੀਂ ਉਨਾਸੀਵਾਂ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਹਾਂ ਤੇ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਸਰਦਾਰ ਭਗਤ ਸਿੰਘ ਜਾਂ ਮੰਗਲ ਪਾਂਡੇ ਤੋਂ ਲੈ ਕੇ ਬਾਅਦ ਤੱਕ। ਜੇ ਅਸੀਂ ਗਿਣਨੇ ਚਾਹਾਂਗੇ ਤੇ ਸ਼ਾਇਦ ਗਿਣੇ ਨਹੀਂ ਜਾਣਗੇ ਤੇ ਟਾਈਮ ਇੰਨਾ ਮੇਰੇ ਕੋਲ ਟਾਈਮ ਨਹੀਂ ਹੈ। ਵਾਇਸ ਆਫ ਧਾਰੀਵਾਲ ਦਾ ਇਹ ਗਿਆਰ੍ਹਵਾਂ ਜਨਮ ਦਿਨ ਮਨਾਇਆ ਜਾ ਰਿਹਾ ਅੱਜ ਦੇ ਦਿਨ, ਕਿਉਂਕਿ ਇਹ ਚੌਦਾਂ ਸੱਤ ਚੌਦਾਂ ਨੂੰ ਸ਼ੁਰੂ ਕੀਤਾ ਸੀ, ਪਰ ਕਿਉਂਕਿ ਇਸ ਉਮਰ ਤੇ ਆਣ ਕੇ ਬੱਚਾ ਵਿਗੜ ਜਾਂਦਾ ਤੇ ਸਾਡਾ ਵੀ ਇਹੋ ਹੀ ਹਾਲ ਹੋਇਆ। ਤੇ ਮੈਂਬਰਾਂ ਵਾਸਤੇ ਵੈਸੇ ਲਫ਼ਜ਼ ਤੇ ਨਹੀਂ ਮੈਂ ਬੋਲਣਾ, ਆਪਣੇ ਆਪ ਹੀ ਸਮਝ ਜਾਇਓ। ਜੇ ਅਸੀਂ ਬੰਦੇ ਦੇ ਪੁੱਤ ਬਣ ਕੇ ਰਹਿੰਦੇ, ਕੰਮ ਕਰਤੇ ਤੇ ਨਹਿਰ ਤੇ ਜਿਹੜਾ ਗੰਦ ਪਿਆ ਇਹ ਨਹੀਂ ਪੈਣਾ। ਇਸ ਕਰਕੇ ਸਾਨੂੰ ਸਦਾ ਹੀ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਤੇ ਵਾਇਸ ਆਫ ਧਾਰੀਵਾਲ ਨੂੰ ਖਾਸ ਕਰਕੇ ਆਪਣੇ ਧਾਰੀਵਾਲ ਨੂੰ ਫਿਰ ਉੱਦਾਂ ਹੀ ਬਣਾਈਏ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ये हम बुलबुलें हैं इसकी, ये गुलिस्तां हमारा, ये गुलिस्तां हमारा। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Kulveer Singh Riar, member voice of Dhariwal. ਅਸੀਂ ਅੱਜ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਹਰ ਸਾਲ ਦੀ ਤਰ੍ਹਾਂ ਸੁਤੰਤਰਤਾ ਦਿਵਸ ਉਨਾਸੀਵਾਂ ਅੱਜ ਮਨਾ ਰਹੇ ਹਾਂ। ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਆਪਣੇ ਸ਼ਹੀਦਾਂ ਨੂੰ ਸਾਰੀਆਂ ਜਥੇਬੰਦੀਆਂ ਧਾਰੀਵਾਲ ਦੀਆਂ ਤੇ ਵਾਇਸ ਆਫ ਧਾਰੀਵਾਲ ਮਿਲ ਕੇ ਆਪਾਂ ਇਹ ਹਰ ਸਾਲ ਮਨਾਉਂਦੇ ਹਾਂ। ਜਿਸ ਤਰ੍ਹਾਂ ਚਾਹਲ ਸਾਹਿਬ ਨੇ ਦੱਸਿਆ, ਇਹ ਗਿਆਰ੍ਹਵੀਂ ਵਾਰ ਅਸੀਂ ਇੱਥੇ ਝੰਡਾ ਲਹਿਰਾ ਕੇ ਆਪਣੇ ਸ਼ਹੀਦਾਂ ਨੂੰ ਯਾਦ ਕੀਤਾ। ਉਨਾਸੀ ਸਾਲ ਹੋ ਗਏ ਆ ਸਾਨੂੰ ਯਾਦ ਹੋਇਆ, ਪਰ ਇੱਕ ਬੇਨਤੀ ਕਰਨੀ ਚਾਹੁੰਦੇ ਨਾਲ ਹੀ ਕਿ ਜੋ ਸੈਂਟਰ ਸਰਕਾਰ ਨੇ ਰਵੱਈਆ ਫੜਿਆ, ਉਹਨਾਂ ਨੇ ਅੱਜ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਦਿਵਾਇਆ ਕਿ ਜਿਸ ਤਰ੍ਹਾਂ ਸਾਡੇ ਬੰਦੀ ਸਿੰਘ ਅੱਜ ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ ਵੀ ਅਜੇ ਤੱਕ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ, ਜਦੋਂ ਕਿ ਹੁਣ ਦੋ ਤਿੰਨ ਦਿਨ ਪਹਿਲਾਂ ਸੁਪਰੀਮ ਕੋਰਟ ਦਾ ਆਰਡਰ ਵੀ ਆ ਗਿਆ ਕਿ ਜਿਹੜੀਆਂ ਸਜ਼ਾਵਾਂ ਆਪਣੀਆਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਬਸ਼ਰਤ ਰਿਹਾ ਕੀਤਾ ਜਾਵੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸੈਂਟਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਆਪਣੇ ਬੰਦੀ ਸਿੰਘ ਆ, ਜਿਹੜੀਆਂ ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ ਤਾਂ ਕਿ ਸਾਨੂੰ ਪਤਾ ਲੱਗੇ ਕਿ ਅਸੀਂ ਉਨਾਸੀਵੇਂ ਸੁਤੰਤਰਤਾ ਦਿਵਸ, ਆਜ਼ਾਦੀ ਦਿਵਸ ਮਨਾ ਰਹੇ ਹਾਂ ਤੇ ਵਾਕਿਆ ਹੀ ਅਸੀਂ ਇਸ ਦੇਸ਼ ਦੇ ਵਿੱਚ ਆਜ਼ਾਦ ਹਾਂ। ਇੰਨੀਆਂ ਬੇਨਤੀਆਂ ਕਰਦਾ ਮੈਂ ਸਮੁੱਚੀ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਆਸ ਕਰਦਾ ਕਿ ਇਹ ਜਿਹੜੀ ਸਾਡੀ ਬੇਨਤੀ ਆ ਤੁਸੀਂ ਸੈਂਟਰ ਤੱਕ ਪਹੁੰਚਾਓਗੇ। ਵਾਹਿਗੁਰੂ ਜੀ ਕਾ ਖਾਲਸਾ।
ਮੈਂ Mukhwant Singh Nagi, general secretary voice of Dhariwal. ਅੱਜ ਸਾਡੇ ਸਾਰਿਆਂ ਲਈ ਬੜਾ ਹੀ ਸੁਭਾਏਮਾਨ ਸਭਾ ਹੈ ਕਿ ਅਸੀਂ ਉਣੰਜਵਾਂ ਆਪਣਾ ਆਜ਼ਾਦੀ ਦਿਹਾੜਾ ਜਿਹੜਾ ਹੈ ਉਹ ਉਹਨਾਂ ਸ਼ਹੀਦਾਂ ਦੀ ਬਦੌਲਤ ਮਨਾ ਰਹੇ ਹਾਂ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਇਸ ਦੇਸ਼ ਲਈ ਕੀਤੀਆਂ ਨੇ। ਅੱਜ ਅਸੀਂ YouTube ਤੇ ਬਹੁਤ ਕੁਝ ਜਾਣਨਾ ਵੇਖਦੇ ਹਾਂ ਅਸੀਂ ਕਿ ਇਹ ਜਿਹੜੀਆਂ ਕੁਰਬਾਨੀਆਂ ਨੇ ਇਹ ਬੜੀ ਮੁਸ਼ਕਲ ਦੇ ਨਾਲ ਇਹ ਸਾਨੂੰ ਮਿਲੀ ਆ ਤੇ ਆਪਾਂ ਇਹ ਜਿਹੜੀ ਆਜ਼ਾਦੀ ਆ ਇਹਨੂੰ ਕਾਇਮ ਰੱਖਣਾ ਵਾ। ਆਜ਼ਾਦੀ ਦੇ ਨਾਲ ਨਾਲ ਆਪਾਂ ਇਹ ਵੀ ਇੱਕ ਫਰਜ਼ ਬਣਾਈਏ ਵੀ ਜਿਸ ਤਰ੍ਹਾਂ ਕਿ ਦੱਸਿਆ ਡਾਕਟਰ ਸਾਹਿਬ ਨੇ ਵੀ, ਇੱਕ ਜਿਹੜਾ ਨਸ਼ਿਆਂ ਦਾ ਗੇੜ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਆਪਾਂ ਉਹਨਾਂ ਨੂੰ ਸਾਰਿਆਂ ਨੂੰ, ਸਾਰੇ ਹੀ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਵੀ ਅੱਜ ਇਕੱਠੇ ਹੋਈਆਂ ਨੇ, ਪ੍ਰਣ ਕਰੀਏ ਕਿ ਆਪਾਂ ਉਸ ਨਸ਼ੇ ਨੂੰ ਵੀ ਜੜ੍ਹ ਤੋਂ ਮਿਟਾਉਣਾ ਹੈ। ਮੈਂ ਆਪਣੇ ਵੱਲੋਂ ਵਾਇਸ ਆਫ ਧਾਰੀਵਾਲ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਫੇਰ ਉਨਾਸੀਵੇਂ ਜਨਮ ਦਿਹਾੜੇ ਦੀ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਕੌਰ ਬਾਜਵਾ, ਬਲਾਕ ਪ੍ਰਧਾਨ। ਅੱਜ ਦੇ ਦਿਨ ਤੇ ਮੈਂ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਦਿੰਦੀ ਹਾਂ। ਬਹੁਤ ਖੁਸ਼ੀ ਦੀ ਲਹਿਰ ਹੈ ਕਿ ਜਿਹੜੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਇੱਥੇ। ਪਰ ਇੱਕ ਹੋਰ ਵੀ ਸੰਦੇਸ਼ਾ ਦੇਣਾ ਚਾਹੁੰਦੀ ਹਾਂ ਕਿ ਜੇ ਅਸੀਂ ਅੱਜ ਹੀ ਭਗਤ ਸਿੰਘ ਦੇ ਚੌਂਕ, ਭਗਤ ਸਿੰਘ ਚੌਂਕ ਦੇ ਵਿੱਚ ਅਸੀਂ ਖੜੇ ਹੋਏ ਹਾਂ, ਤਾਂ ਅਸੀਂ ਪ੍ਰਣ ਕਰਕੇ ਜਾਈਏ ਵੀ ਆਪਣੇ ਪਿੰਡਾਂ ਮਹੱਲਿਆਂ ਦੇ ਵਿੱਚੋਂ ਨਸ਼ੇ ਦਾ ਕੋਹੜ ਜਿਹੜਾ ਉਹ ਕੱਢਣਾ ਹੈ। ਅਸੀਂ ਸਾਰੇ ਜਣੇ ਇਕੱਠੇ ਹੋ ਕੇ ਜੇ ਇਹ ਕੋਹੜ ਕੱਢਾਂਗੇ ਤੇ ਇਹ ਨਿਕਲੇਗਾ, ਤੇ ਜੇ ਇੱਕ ਨੂੰ ਫੜ ਲਿਆਂਦਾ ਤੇ ਦੂਜਾ ਛਡਾਣ ਚਲਾ ਗਿਆ, ਫਿਰ ਉਹ ਗੱਲ ਨਹੀਂ ਬਣਦੀ। ਮੈਂ ਇੰਨਾ ਹੀ ਕਹਿੰਦੀ ਹੋਈ ਸਾਰੀ ਪਬਲਿਕ ਨੂੰ ਵਧਾਈ ਦਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਮੈਂ ਕਸਤੂਰੀ ਲਾਲ, ਮੈਂਬਰ ਵਾਇਸ ਆਫ ਧਾਰੀਵਾਲ, ਅ, ਬਸਪਾ ਪ੍ਰਧਾਨ ਕਰਦੀ ਹਾਂ। ਅੱਜ ਦੇ ਇਸ ਮੌਕੇ ਤੇ ਸਾਰੀ ਸੰਗਤ ਨੂੰ, ਸਾਰੇ ਭਾਰਤ ਵਾਸੀਆਂ ਨੂੰ ਵਧਾਈ ਦੇਣਾ ਔਰ ਨਾਲ ਦੇ ਨਾਲ ਜੋ ਸਾਡੇ ਵਾਸਤੇ, ਆਜ਼ਾਦੀ ਵਾਸਤੇ, ਦੇਸ਼ ਵਾਸਤੇ ਕੁਰਬਾਨ ਹੋ ਕੇ ਗਏ ਨੇ, ਉਹਨਾਂ ਨੂੰ ਸਲੂਟ ਕਰਦੇ ਹਾਂ। ਉਹਦੇ ਨਾਲ ਨਾਲ ਜੋ ਭਾਰਤ ਦੇਸ਼ ਆਜ਼ਾਦ ਹੋਣ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਭਾਰਤ ਨੂੰ ਇੱਕ ਸਭ ਦੇਸ਼ ਅ, ਦੁਨੀਆ ਤੋਂ ਉੱਚਾ ਤੇ ਸੁੱਚਾ ਤੇ ਵਧੀਆ ਸੰਵਿਧਾਨ ਲੈ ਕੇ ਦਿੱਤਾ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਉਹਦੇ ਵਿੱਚ ਸਾਨੂੰ ਜੋ ਆਜ਼ਾਦੀ ਮਿਲੀ ਹੈ, ਆਜ਼ਾਦੀ ਹਰ ਤਰ੍ਹਾਂ ਦੀ ਆਜ਼ਾਦੀ ਮਿਲੀ ਹੈ, ਸੋਸ਼ਲ, ਰਿਲੀਜੀਅਸ ਔਰ ਪੋਲੀਟੀਕਲ, ਔਰ ਆਜ਼ਾਦੀ ਦੇ ਨਾਲ ਨਾਲ ਕੋਈ ਫਰਜ਼ ਵੀ ਮਿਲੇ ਹੈ। ਆਓ ਅਸੀਂ ਪ੍ਰਣ ਕਰੀਏ, ਸੰਵਿਧਾਨ ਮੁਤਾਬਕ ਆਪਣੇ ਫਰਜ਼ਾਂ ਨੂੰ ਨਿਭਾਈਏ ਔਰ ਦੇਸ਼ ਨੂੰ ਅੱਗੇ ਲਿਜਾਣ ਲਈ, ਹਰ ਕੁਰੀਤੀ ਨੂੰ ਖਤਮ ਕਰਨ ਲਈ ਹਰ ਕੋਈ ਆਪਣਾ ਆਪਣਾ ਯੋਗਦਾਨ ਪਾਈਏ। ਜਿਵੇਂ ਨਸ਼ਿਆਂ ਦੀ ਆਪਾਂ ਗੱਲ ਕਰ ਰਹੇ ਹਾਂ, ਬਹੁਤ ਜ਼ਿਆਦਾ ਫੈਲੀ ਹੋਈ ਕੁਰੀਤੀ, ਇਸ ਤਰ੍ਹਾਂ ਭ੍ਰਿਸ਼ਟਾਚਾਰ ਹੈ, ਬੇਰੁਜ਼ਗਾਰੀ ਹੈ। ਅਸੀਂ ਸਾਰੇ ਆਪਣਾ ਆਪਣਾ ਯੋਗਦਾਨ ਪਾਈਏ ਔਰ ਭਾਰਤ ਦੇਸ਼ ਨੂੰ ਦੁਨੀਆ ਤੋਂ ਉੱਚੀ ਸਟੇਜ ਤੇ ਲੈ ਕੇ ਜਾਈਏ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।